ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ, ਬਿਜਲੀ ਨਾ ਹੋਵੇ, ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ। ਇਦਾਂ ਹੋ ਨਹੀਂ ਸਕਦਾ ਸਰ। ਛੋਟਾ ਜਿਹਾ ਪੰਜਾਬ ਹੈ ਸਰ, ਸਾਢੇ ਕੁ ਤਿੰਨ ਕਰੋੜ ਬੰਦੇ ਆ, ਸਾਢੇ ਕੁ ਤਿੰਨ ਕਰੋੜ ਬੰਦਿਆਂ ਨੂੰ ਸਾਂਭ ਲਾਂਗੇ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ, ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ, ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ। ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੋਈ ਬਾਰਾਂ ਤੇ, ਅੱਜ ਇਹ ਦਸ ਹੀ ਨੇ ਮੈਨੂੰ ਲੱਗਦਾ ਇੱਥੇ, ਗਿਣ ਲਓ ਦਸ ਹੀ ਨੇ। ਇਹ ਜਿਹੜਾ ਬਿੱਲ ਹੈ ਨਾ, ਇਹਦਾ ਨਾਮ ਹੈ ਐਨਓਸੀ। ਹਾਂ, ਬਿੱਲ ਦਾ ਨਾਮ ਹੈ Punjab Apartment and Property Regulation ਸੋਧ ਬਿੱਲ ਦੋ ਹਜ਼ਾਰ ਚੌਵੀ। ਸਰ, ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਓਗੇ, ਜਦੋਂ ਇਹ ਪਾਸ ਹੋ ਗਿਆ, ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ, ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀ ਉਹ ਉੱਥੇ ਲਾ ਬੈਠੇ, ਭੋਲੇਪਣ ਚ ਲਾ ਬੈਠੇ, ਜਾਂ ਤਾਂ ਭੋਲੇਪਣ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ, ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਦੇ ਆ। ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗੱਲ ਗਲਤ ਨਿਕਲ ਗਈ। ਸੋ ਸਰ, ਕੋਈ ਗੱਲ ਨਹੀਂ, ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ ਕਿ ਸਰ ਸਰਬਸੰਮਤੀ ਨਾਲ ਇਹ ਬਿੱਲ ਪਾਸ ਕਰੋ, ਕਰੋੜਾਂ ਲੋਕਾਂ ਦੇ ਦੁਆਵਾਂ ਲਓ ਸਰ। ਆ ਜਿਹੜਾ ਅੱਜ ਬਿੱਲ ਲੈ ਕੇ ਆਇਆ, ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ, ਉਸ ਤੋਂ ਬਾਅਦ ਪੈਸੇ ਨਹੀਂ ਕਮਾ ਸਕਦੇ ਉਹ। ਆਪਦੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨੇ ਲਾਤੀ। ਤੇ ਅਸੀਂ ਹੁਣ ਇਕੱਤੀ ਜੁਲਾਈ ਵਾਲਾ ਫੈਸਲਾ ਕਿਉਂ ਲਿਆ, ਮੈਂ ਡਿਟੇਲ ਦੱਸਦਾ। ਮੈਂ ਲਿਆ ਫੈਸਲਾ ਇਕੱਤੀ ਜੁਲਾਈ ਦਾ। ਇਹ ਗੱਲ ਹੈਗੀ ਹੈ ਸਰ ਕੋਈ ਪੰਦਰਾਂ ਅਗਸਤ ਦੇ ਨੇੜੇ ਤੇੜੇ। ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ ਕਿ ਦੋ ਨਵੰਬਰ ਤੱਕ ਰਜਿਸਟਰੀਆਂ ਕਰਾ ਲਓ, ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਾਂ ਜਿਹੜੇ ਰਹਿੰਦੇ ਨੇ, ਦੋ ਨਵੰਬਰ ਤੱਕ ਲੀਗਲ। ਇਹ ਨਾ ਹੋਵੇ ਕਿ ਅੱਜ ਤੋਂ ਬਾਅਦ ਦੋ ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ, ਡੇਢ ਮਹੀਨੇ 'ਚ ਹੋਰ ਇਲੀਗਲ ਕਲੋਨੀਆਂ ਕੱਟ ਦੋ, ਦੋ ਨਵੰਬਰ ਤੱਕ ਸਾਰਾ ਕੁਝ ਲੀਗਲ ਹੈ। ਮੈਂ ਕਿਹਾ ਵੀ ਕੰਮ ਕਰਦੇ ਹਾਂ, ਦਸ ਦਿਨ ਪਹਿਲਾਂ ਇਕੱਤੀ ਜੁਲਾਈ ਨੂੰ ਫਾਈਨਲ ਕਰਦੇ ਹਾਂ, ਇਕੱਤੀ ਜੁਲਾਈ ਤੱਕ ਦਸ ਪਰਸੈਂਟ ਬਿਆਨਾ ਬੈਂਕ ਦੇ ਦੁਆਰਾ ਦਿੱਤਾ ਹੋਇਆ, ਅਸਟਾਮ ਖਰੀਦਿਆ ਹੋਇਆ ਇਕੱਤੀ ਜੁਲਾਈ ਤੋਂ ਪਹਿਲਾਂ ਦਾ, ਜੇ ਤਾਂ ਰਜਿਸਟਰੀ ਹੋ ਗਈ ਤਾਂ ਵੀ ਠੀਕ ਹੈ, ਨਹੀਂ ਹੋਈ ਤਾਂ ਦੋ ਨਵੰਬਰ ਮੈਂ ਤਾਂ ਚੁਣਿਆ ਸਰ, ਇੱਕ ਅਕਤੂਬਰ ਨੂੰ ਝੋਨਾ ਆ ਜਾਂਦਾ, ਵੀਹ ਅਕਤੂਬਰ ਪੱਚੀ ਅਕਤੂਬਰ ਤੱਕ ਆੜ੍ਹਤੀਆ ਪੈਸੇ ਦੇ ਦਿੰਦਾ। ਜੇ ਕਿਸੇ ਦੇ ਪੈਸੇ ਰਹਿ ਗਏ ਨਾ, ਉਹ ਉਹ ਦੋ ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ, ਆਪਦੀ ਰਜਿਸਟਰੀ ਕਰਾ ਲੇ, ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਹਨੂੰ ਮੀਟਰ ਵੀ ਮਿਲੂਗਾ, ਉਹਨੂੰ ਉਹਨੂੰ ਸਾਰਾ ਕੁਝ ਲੀਗਲ ਹੋਊਗਾ, ਸਭ ਕੁਝ ਹੋਊਗਾ।